ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਨਾ ਮ- ਰਲ ਕੇ ਸਰਦਈ ਦੀ ਸਬੀਲ ਲਾ ਰਹੇ ਆ ਬੱਚੇ, ਤੇ ਆਪਾਂ ਦੇਖਦੇ ਹਾਂ।
ਮੈਂ ਕਹਿ ਮਨਪ੍ਰੀਤ ਕਹਿ ਕੇ ਗਈ ਸੀ ਕਿ ਭਾਬੀ ਆ ਜਾਓ, ਹਸਬੈਂਡ ਮੈਨੂੰ ਲੱਗਾ ਕਹਿੰਦੀ ਪੀਣ ਆ ਜਾਓ, ਤੇ ਮੈਂ ਕਿਹਾ ਪੀਣ ਜਾਵਾਂਗੇ।
ਇੱਧਰ ਰਮਨ। ਹੜ ਮੈਂ ਤਾਂ ਤੁਹਾਨੂੰ ਪੁੱਛਿਆ ਸੀਗਾ, ਮੈਂ ਕਿਹਾ ਰਗੜੂਗਾ ਸਰਦਈ ਰਗੜੂ ਕੌਣ?
ਮੈਨੂੰ ਸਮਝ ਹੀ ਨਹੀਂ ਲੱਗੀ।
ਮੈਂ ਕਿਹਾ ਚੱਲ ਵੀ ਮ- ਕੁ- ਕੁੜੀ ਆ, ਨਹੀਂ ਰਗੜੀ ਜਾਣੀ, ਵੀ ਬੰਦੇ ਦੇ ਗਾ- ਹੱਥ ਬੰਦੇ ਦੇ ਹੁੰਦੇ ਆ।
ਭਾਰੇ ਹੁੰਦੇ।
ਵੀ ਮੈਂ ਹਾਂ ਮੈਂ ਰਗੜ ਦੂੰਗਾ। ਮੈਂ ਤਾਂ ਅੱਖ ਚੀਚੀਆਂ ਲਈ ਜਾਂਦਾ ਬੱਗੂ ਗੋਸ਼ਾ।
ਜਪਨੂਰ।
ਐ ਐ ਚੀਚੀਆਂ ਲਈ ਜਾਂਦਾ ਜੀ ਬੱਗੂ ਗੋਸ਼ਾ ਮੇਰਾ।
ਚੀਚੀ ਪੀਣੀ? ਉਹਦਾ ਚੀਜੀ ਵਰਤਾਨ ਲੱਗਾ।
ਲੱਡੂ ਜਾ, ਇਹ ਲੱਡੂ ਕੀ ਕਰਦਾ? ਇਹ ਕੀ ਕਰਦਾ ਪੁੱਤ? ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ ਹੈਂਡ ਜੋੜ ਕੇ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਪੈਰ ਦਾ ਅੰਗੂਠਾ ਮੂੰਹ 'ਚ ਪਾਉਣਾ ਇਹਨੇ। ਦੇਖੋ, ਬਹੁਤ ਸ਼ਰਾਰਤੀ ਹੈ ਬੰਦਾ ਹੁਣ ਹੋ ਗਿਆ। ਨੂਰੇ, ਮੇਰਾ ਸੋਹਣਾ ਪੁੱਤ ਕੀ ਕਰਦਾ ਹੈ? ਕੀ ਕਰ ਰਿਹਾ ਸੋਹਣਾ ਸੋਹਣਾ ਮੁੰਡਾ? ਇਹ ਪੁੱਤ ਮੇਰਾ ਕੀ ਕਰ ਰਿਹਾ? ਅੰਗੂਠੇ ਮੂੰਹ 'ਚ ਪਾ ਰਿਹਾ। ਆ ਦੇਖੋ, ਇਹ ਪੁੱਤ ਅੰਗੂਠੇ ਮੂੰਹ 'ਚ ਪਾ ਰਿਹਾ। ਹਾਂਜੀ, ਦੇਖੋ, ਤੁਸੀਂ ਸ਼ਰਾਰਤੀ ਬਹੁਤ ਹੁੰਦੇ ਜਾਂਦੇ ਆ। ਹੈਂ ਨੂਰੇ, ਐਡੇ ਸ਼ਰਾਰਤੀ ਬੰਦੇ। ਸਤਿ ਸ਼੍ਰੀ ਅਕਾਲ। ਪੈਰ ਦੇ ਅੰਗੂਠੇ ਮੂੰਹ 'ਚ ਪਾ ਰਹੀ ਆ। ਬਾਬਾ ਬਾਬਾ ਵਾਖਰੂ ਕਰ ਦੋ ਬਾਬਾ ਜੀ ਕਹ ਵਾਖਰੂ ਵਾਖਰੂ ਬਾਬਾ ਕਰਿਓ, ਹੈਂਡ ਜੋੜ ਕੇ ਕਰੋ। ਮੈਨੂੰ ਤਾਂ ਅੰਗਰੇਜ਼ੀ ਨਹੀਂ ਆਉਂਦੀ, ਤੂੰ ਤਾਂ ਆਪਣੀ ਮਾਂ ਤੋਂ ਸਿੱਖ ਲਾ। ਤੇ ਆਪਾਂ ਪਿਓਰ ਪੰਜਾਬੀ। ਰਮਨ ਨੇ ਮੈਂ ਮੈਨੂੰ ਪਤਾ, ਮੈਨੂੰ ਐ ਸੀਗਾ, ਮੈਂ ਕਿਹਾ ਰਮਨ ਬੋਲੂਗੀ ਕਿਉਂ ਮੈਂ ਪੰਜਾਬੀ
ਚਲੋ, ਲਾਈਟ ਬੰਦ ਕਰਤੀ ਆਪਾਂ।
ਬਾਬਾ ਬੋਲੀ।
ਕਮਰਾ ਬੰਦ ਕਰ ਦਈਏ, ਲੋ ਕੂਲਿੰਗ ਰਹੂਗੀ।
ਵੀਲ ਚੇਅਰ ਕੱਢ ਲਾ ਮੈਂ ਬਾਹਰ।
ਵੀਲ ਚੇਅਰ ਹਾਂ, ਬ- ਗਰਮੀ ਪਤਾ ਕਿੰਨੀ ਆ, ਉਵੇਂ ਨਾ ਜਾਇਓ। ਐ ਵਾਲਾ ਬਾਹਰ ਦਾ ਪੱਖਾ ਤੇ ਚੱਲਣ ਦਾ।
ਬਾਹਰ ਨੂੰ।
ਚਲੋ ਚਲੋ ਚਲੋ, ਚੱਲੀਏ।
ਚਲੋ ਸਾਰੇ, ਚਲੋ ਚਲੋ ਚਲੋ।
ਚਲੋ ਚਲੋ ਚਲੋ, ਸਬੀਲ ਪੀਓ ਸਬੀਲ।
ਹੁਣ ਮੈਂ ਬਾਹਰ ਨਿਕਲਿਆ ਤਾਂ ਹੈਗਾ, ਰਮਨ ਕੋਲ ਮੰਗਾਉਣਾ ਤਾਂ ਬਾਜ਼ਾਰ ਚ ਮੰਗਾ ਲਿਆ ਦਵਾਂ।
ਹੁਣ ਮੈਨੂੰ ਸਮਝ ਵੀ ਨਹੀਂ ਆਣੀ। ਹਾਏ, ਧੁੱਪ ਕਿੱਡੀ ਆ।
ਮੋਟੇ ਤੇਰੀ ਸਾਥਨ ਖੜੀ ਹੈ।
ਠੰਡਾ ਹੋ ਜੂ ਠੰਡਾ।
ਉਹ ਮੇਰਾ ਪੁੱਤ ਨਹੀਂ ਨਹੀਂ ਪੀਤੀ।
ਚਾਚੀ, ਇਹ ਪੀ ਨਹੀਂ ਰਹੀ। ਚਾਚੂ, ਇਹਨੂੰ ਵੀ ਪਿਆਓ, ਲੋ ਵੀ।
ਮੇਨ ਹੈਡ ਦੇਖ ਲਓ, ਚਿਹਰਾ ਛੁਪਾ ਰਹੇ।
ਇਹਨੂੰ ਛਾਵੇਂ ਲੈ ਜਾ ਚਾਚੀ ਪਿਓ।
ਮੇਨ ਹੈਡ, ਮੇਨ ਹੈਡ ਕਹਿੰਦੀ ਮੇਰੇ ਸ਼ਰਮ ਆਉਂਦੀ ਹੈ ਮੈਨੂੰ।
ਮੈਂ ਤਾਂ ਤਾਂ ਪੁੱਛਿਆ ਸੀਗਾ, ਮੈਂ ਕਿਹਾ ਰਗ- ਰਗੜੂ ਕੌਣ, ਤੇ ਉਹਨਾਂ ਨੇ ਚੱਕ ਲਈ ਸੀ, ਚੱਕ ਇਹਨੂੰ ਹੁਣ।
ਪਾਓ ਭੂਆ ਨੂੰ।
ਮੈਂ ਧੁੱਪ 'ਚ ਖੜਾ ਤੇ
ਕੱਦੂ ਪੀਂਦਾ ਹੀ ਨਹੀਂ, ਕੱਢ ਸੀ ਬਾਹਰ ਪਿਆ ਸੀ ਉਹਨੂੰ। ਤੂੰ ਉਹਦੇ ਤੂੰ ਉਹਦੇ ਵਿੱਚ ਦੀ ਕੇ ਕੱਢਣੀ ਆ। ਲਿਆ ਮੈਂ ਚਾਚੀ।
ਨੂਰੇ, ਤੁਸੀਂ ਮੀਓਗੇ?
ਇਹਨੇ ਜ਼ਿਆਦਾ ਦੇਰ ਬਹਿਣਾ ਨਹੀਂ, ਚੀਕਾਂ ਸਬੀਲ ਵਰਤਦੇ ਵਰਤਦੇ। ਜਪਨੂਰ, ਤੂੰ ਮੱਖੀਆਂ ਫੜੀ ਜਾ ਪੁੱਤ। ਆਪਾਂ ਆ ਗਏ ਪੀ ਕੇ ਸ਼ਬੀਲ, ਹਜੇ ਲੱਗੇ ਹੋਇਆ। ਆਂਦੇ ਜਾਂਦੇ ਸਾਰਿਆਂ ਨੂੰ ਰੋਕੀ ਜਾਂਦੇ। ਕੌਣ ਆਇਆ ਹੁਣ?
ਜਪਨੂਰੇ।
ਇਹ ਮੇਰਾ ਪੁੱਤ ਜੀ। ਚਲੋ ਚਲੀਏ ਅੰਦਰ ਵੀ, ਹੁਣ ਤੇ ਗਰਮੀ ਲੱਗ ਗਈ ਹੈ। ਲਾਈਟ ਵੀ ਇੱਕ ਨਹੀਂ ਆਂਦੀ ਪਈ ਹੁਣ, ਕਿੰਨੀ ਕੀ ਗਰਮੀ ਹੋਈ ਪਈ ਹੈ। ਹੁਣ ਸਬਜ਼ੀ ਅੰਦਰ ਰੱਖਦਾ ਕਰੇਲਿਆਂ ਦੀ, ਫਿਰ ਸ਼ਾਮੀ ਜਾਵਾਂਗੇ ਅਸੀਂ ਬ- ਜਗ੍ਹਾ 'ਚ। ਅੱਜ ਵੀਰਵਾਰ ਹੈ ਤੇ ਅਸੀਂ ਜਾਂਦੇ ਹੀ ਜਾਂਦੇ ਆ ਰੋਜ਼। ਲੈ, ਇਹ ਵੀ ਫੋਨ ਦੇ ਵਿੱਚ ਹੀ ਲੜੀ ਜਾਂਦਾ। ਜਪਨੂਰ, ਕੀ ਲਾਇਆ ਸੀ ਬਤ? ਕੱਟਿਆ ਗਿਆ, ਕੱਟਦਾ।
ਬਾਈ, ਨੇਰੀ ਆਊਗੀ।
ਨਹੀਂ ਆਊਗੀ।
ਆਊਗੀ।
ਚਲੋ ਆ ਲੈ ਲਓ ਗਿਫਟ।
ਫੋਨ ਤੇ ਉਸ ਦਿਨ।
ਕੀ ਲਾਇਆ ਸੀ? ਰਿੰਗ ਲਾਇਆ ਸੀ, ਰਿੰਗ ਆਪਣੇ ਵਾਸਤੇ ਨਾ।
ਨਾ ਬਾਬੇ, ਆਏ ਨਾ ਕਹਿ, ਨੇਰੀ ਨਾ ਕਹਿ।
ਕੋਈ ਨਹੀਂ, ਫੇਰ ਕਿਹੜੀ ਗੱਲ ਆ?
ਅੱਜ ਇੱਧਰ ਜਾਣਾ ਹੁਣ?
ਬੁਟੀਕ ਤੇ ਜਾਣਾ।
ਜਿਹੜਾ ਕੱਢ ਹੁੰਦੇ ਆ।
ਚਲੋ, ਅੱਜ ਕਿਹੜਾ ਹਨੇਰਾ ਪਿਆ ਭਾਜੀ, ਹਨਾ?
ਪੰਜਾਂ ਮਿੰਟ ਚ ਘਰੇ ਪਹੁੰਚ ਜਾਣਾ ਆਪਾਂ।
ਮੈਂ ਅੱਜ ਸੌਂ ਕੇ ਗਲਤੀ ਕੀਤੀ ਯਾਰ, ਸੂਟ ਪੂਰਾ ਕਰ ਲੈਣਾ ਸੀ। ਲੈਟ
ਲੱਭਣ ਨੂੰ ਹੁਣ ਆਏ ਹੋਊਗਾ ਵੀ
ਹੁਣ ਤੁਹਾਡਾ ਧਿਆਨ ਸੂਟ 'ਚ।
ਅਸੀਂ ਸੌਣ ਨਹੀਂ ਦੇਣਾ।
ਤੁਸੀਂ ਗੋਤਾ ਨਹੀਂ ਢਿੱਲੀ ਕਿਉਂ ਕੀਤੀ? ਕਲਚਰ ਲਾ ਲਓ। ਕਰੀ ਜਾਂਦਾ ਸੀ।
ਮੈਨੂੰ ਗੁੱਤ ਕਰਨੀ ਨਹੀਂ ਆਉਂਦੀ।
ਇਹ ਪੁੱਤ ਕੀ ਕਰੀ ਜਾਂਦਾ, ਕੀ ਕਰੀ ਜਾਂਦਾ? ਮੰਮਾ ਦੇ ਬਾਲ ਪੁੱਟੀ ਜਾਂਦਾ। ਆਈ ਆਈ ਨਾ ਪੁੱਤ, ਆਈ, ਨਾ ਗੰਦੇ ਮਾਮ ਨਹੀਂ ਕਰਨੇ। ਅੱਜ ਹੀ ਗਏ ਸੀ। ਆਈ ਆ ਬਿੰਦੀ ਲਾ ਲਓ, ਬਿੰਦੀ, ਬਿੰਦੀ ਲਾ ਲਓ, ਬਿੰਦੀ ਆ, ਬਿੰਦੀ, ਬਿੰਦੀ ਕਿੱਥੇ ਆ? ਹਾਂਜੀ, ਹਾਂ ਹਾਂ। ਓਏ ਓਏ, ਬਿੰਦੀ ਲਾਣੀ ਸੀ।
ਜਦੋਂ ਮੈਂ ਤਿਆਰ ਹੁੰਦੀ ਹਾਂ ਨਾ, ਤੇ ਜਪਨੂਰ ਦਾ ਧਿਆਨ ਮੇਰੇ ਵੱਲ ਹੀ ਹੁੰਦਾ ਕਿ ਮੰਮਾ ਕੀ ਕਰੀ ਜਾਂਦੇ ਆ, ਤੇ ਫਿਰ ਲਿਪਸਟਿਕ ਬਿੰਦੀ ਲਗਾਉਣ ਤੋਂ ਬਾਅਦ ਦੇਖਦੀ ਹੈ ਕਿ ਕੁਛ ਲੱਗਾ, ਫਿਰ ਉਹਨੂੰ ਉਤਾਰਦੀ ਹੈ। ਅਸੀਂ ਗਏ ਸੀ ਅੱਜ ਜਗ੍ਹਾ 'ਚ ਅੱਜ, ਕਿਉਂਕਿ ਵੀਰਵਾਰ ਸੀ ਅਸੀਂ ਜਾਣੇ, ਤੇ ਤੁਹਾਡੇ ਭਾਜੀ ਅੱਜ ਘਰੇ ਨਹੀਂ ਆਏ ਹਾਲੇ ਤੱਕ। ਅੱਜ ਸਾਨੂੰ ਕਾਫੀ ਟਾਈਮ ਲੱਗ ਗਿਆ, ਕਿਉਂਕਿ ਹੁਣ ਮੇਲਾ ਮੇਲਾ ਵੀ ਆਉਣ ਲੱਗ ਗਿਆ ਤੇ ਮੇਲੇ ਦੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਮਹੀਨੇ ਪਹਿਲੇ ਹੀ, ਤੇ ਹੌਲੀ ਹੌਲੀ ਕਰਕੇ। ਤੇ ਜਪਨੂਰ ਦਾ ਆ ਉੱਥੋਂ ਮੇਲੇ ਤੋਂ ਲਿਆਂਦਾ ਰਿੰਗ, ਇੱਥੋਂ ਜਪਨੂਰ ਨੂੰ ਕਲਰ ਵਗੈਰਾ ਵੀ ਪਤਾ ਲੱਗਣਗੇ ਤੇ ਆਪਣਾ ਖੇਡੇ ਕਰੇਗੀ, ਬੈਠ ਕੇ ਆਰੇ ਲੱਗੀ ਰਹੇਗੀ। ਹੁਣ ਦੇਖੀ ਜਾਂਦੀ ਹੈ, ਹੌਲੀ ਹੌਲੀ ਸਿੱਖ ਸਿੱਖੇਗੀ ਵੀ ਫਿਰ। ਹੁਣੇ ਸਿਖਾਵਾਂਗੇ ਤੇ ਹੁਣੇ ਤੋਂ ਹੀ ਸਿੱਖਣਾ ਸ਼ੁਰੂ ਕਰੇਗੀ ਥੋੜ੍ਹਾ ਥੋੜ੍ਹਾ, ਹਨਾ ਜਪਨੂਰ? ਪਾਪਾ ਕਿੱਥੇ ਨੇ ਪਾਪਾ? ਅੱਛਾ, ਸਾਰੇ ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ, ਬਾਏ ਬਾਏ ਨਹੀਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਹੱਥ ਜੋੜ ਕੇ, ਹੈਂਡ ਜੋੜ ਕੇ ਪੁੱਤ, ਹੈਂਡ, ਹਾਂ ਹੈਂਡ ਐਵੇਂ ਨਹੀਂ ਕਰਨੇ, ਹੈਂਡ ਹੈਂਡ ਜੋੜ ਕੇ ਕਰਨੀ ਨਹੀਂ। ਸਾਰੇ ਤੁਹਾਨੂੰ ਇੰਨਾ ਮਿਸ ਕਰਦੇ ਨੇ, ਪਾਰ ਕਰਦੇ ਨੇ, ਤੁਸੀਂ ਕਰੋ, ਸਤਿ ਸ਼੍ਰੀ ਅਕਾਲ ਕਰੋ। ਕਲੈਪਿੰਗ ਕਰਨੀ, clapping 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 clapping. ਓਏ ਆਹ ਪਾ ਅੱਜ ਕਿਚ ਕਰੇਗਾ, ਕਿਚ ਕਰ ਦੋ ਫਿਰ, ਕਿਸੀ ਕਰ ਦੋ। ਨਹੀਂ, ਚਲੋ ਨਹੀਂ।
ਮੈਂ ਗਿਆ ਸੀਗਾ, ਉਹ ਮੁੰਡੇ ਨੇ ਨੀ ਮੋਬਾਈਲਾਂ ਦੀ ਦੁਕਾਨ,
ਸਾਡੀ ਦੁਕਾਨ ਖੁੱਲਣ ਲੱਗੀ ਇੱਕ ਹੋਰ ਦੁਕਾਨ
ਆਪਣੇ ਗਲੀ ਦੇ ਮੱਥੇ ਹੀ ਆ ਮੋਬਾਈਲਾਂ ਦੀ ਦੁਕਾਨ ਆ ਤੇ ਉਹ ਮੁੰਡੇ ਨੇ ਮੈਨੂੰ ਫੋਨ ਲਾਤਾ ਸੀਗਾ, ਮੈਨੂੰ ਕਹਿੰਦਾ ਵੀਰੇ ਮੇਰੇ ਨਾਲ ਚੱਲ, ਆਪਾਂ ਬਾਜ਼ਾਰ ਦੇ ਵਿੱਚ ਕਹਿਣਾਗਾ।
ਕੋਨੇ ਤੇ। ਹਾਂ।
ਤੇ ਮੈਂ ਕਿਹਾ ਵੀ ਚੱਲ, ਮੈਂ ਕਿਉਂਕਿ ਤੁਸੀਂ ਤਾਂ ਜਗ੍ਹਾ 'ਚ ਗਏ ਹੋਏ ਸੀ, ਮੈਂ ਪਿਆਜ਼ ਤੇ ਗੰਢੇ ਕੱਟ ਕੇ,
ਮੈਂ ਤਾਂ ਹੁਣ ਵੇਖੀ ਸਬਜ਼ੀ, ਮੈਂ ਕਿਹਾ ਕੱਟੀ ਪਈ ਹੈ, ਮੈਂ ਨਹੀਂ ਵੇਖਿਆ ਹਲੇ।
ਤੇ ਭਿੰਡੀਆਂ ਕੱਟ ਕੇ ਕੱਟ ਕੇ ਮੈਂ ਤੜਕਾ ਲਾਉਣ ਲੱਗਾ ਸੀ, ਉਦੋਂ ਨੂੰ ਮੈਨੂੰ ਅਭੀ ਨੇ ਫੋਨ ਲਾਤਾ, ਮੈਨੂੰ ਕਹਿੰਦਾ ਵੀਰੇ ਮੇਰੇ ਨਾਲ ਚੱਲ ਵੜ।
ਹਾਂ,
ਮੈਂ ਕਿਹਾ ਕੋਈ ਨਹੀਂ ਭਰਾ, ਆ ਗਿਆ ਮੈਂ, ਕੋਈ ਚੱਕਰ ਨਹੀਂ। ਤੇ
ਮੇਲੇ ਦੀ ਤਿਆਰੀ ਸ਼ੁਰੂ ਹੋ ਗਈ ਹੈ ਨਾ ਹੁਣ ਜਗ੍ਹਾ ਦੇ ਵਿੱਚ, ਹਨਾ?
ਤਿਆਰੀ ਸ਼ੁਰੂ ਹੋ ਗਈ।
ਤੇ ਅੱਜ ਦੁਕਾਨਾਂ ਲੱਗੀਆਂ ਸੀ, ਫਿਰ ਆ ਲਿਆਂਦਾ ਮੈਂ ਤਾਂ ਕਰਕੇ।
ਅੱਛਾ, ਜੱਪ ਨੂੰ ਰਾਸਤੇ ਆ ਚੱਕਰ ਜੇ ਲੈ ਕੇ ਜੀ, ਪਤਾ ਨਹੀਂ ਕੀ ਆ ਕੀ ਆ।
ਹਾਂ, ਰਿੰਗ ਕਹਿੰਦੇ ਨੇ, ਬੱਚੇ ਨੂੰ ਕਲਰ ਵਗੈਰਾ ਦਾ ਪਤਾ ਲੱਗਦਾ ਇੱਥੋਂ ਦੀ, ਤਾਂ ਕਰਕੇ।
ਠੀਕ ਹੈ ਠੀਕ ਹੈ ਠੀਕ ਹੈ। ਤੇ ਹੈਲੋ,
ਛਬੀਲ ਹਜੇ ਵੀ ਜਗ੍ਹਾ ਜਗ੍ਹਾ ਲੱਗੀ ਹੋਈ ਹੈ ਛਬੀਲ।
ਸਬੀਲ ਆਏ ਆ ਨਾ, ਦਿਨ ਚੱਲ ਰਹੇ ਆ ਗੁਰੂਆਂ ਦੇ, ਤੇ ਗਰਮੀ ਬਹੁਤ ਜ਼ਿਆਦਾ ਹੈਗਾ।
ਗਰਮੀ ਦੇ, ਗਰਮੀ ਵੀ ਹੈ ਨਾ ਬਹੁਤ, ਨਾਲੇ ਗਰਮੀ ਦੇ ਵਿੱਚ ਗੁਰਪੁਰਬ ਆਇਆ ਸੀ, ਸ਼ਹੀਦੀ ਗੁਰਪੁਰਬ।
ਤੇ ਫਿਰ ਮੈਂ ਉਹ ਅਭੀ ਦੇ ਨਾਲ ਕਹਿਣ ਉੱਠ ਗਿਆ ਸਾਰੇ ਬਾਜ਼ਾਰ ਤੇ, ਕਿਉਂਕਿ ਜੇ ਤੁਸੀਂ ਸਾਡੇ ਪਿੰਡ ਆ ਕੇ ਵੇਖੋਗੇ ਨਾ, ਸਾਡੇ ਪਿੰਡ ਵਰਗਾ ਇੱਦਾਂ ਮਾਈਂਡ ਨਾ ਕਰਿਓ, ਗੁੱਸਾ ਨਾ ਕਰਿਓ, ਮੈਂ ਕਿਸੇ ਦੇ ਪਿੰਡ ਬਾਰੇ ਬੁਰਾ ਨਹੀਂ ਬੋਲ ਰਿਹਾ ਗਾ, ਵੀ ਜਿਹੜਾ ਸਾਡਾ ਪਿੰਡ ਆ, ਸਾਡੇ ਪਿੰਡ ਦੀਆਂ ਤਿੰਨ ਫਿਰਨੀਆਂ ਤਿੰਨੇ ਗੋਲ ਆ, ਜਿੱਥੋਂ ਤੁਰੋਗੇ ਤੁਸੀਂ ਉੱਥੇ ਹੀ ਘੁੰਮ ਕੇ ਫੇਰ ਆ ਜਾਓਗੇ।
ਪਾਪਾ।
ਸਾਡਾ ਉਵੇਂ ਹੀ ਬਾਜ਼ਾਰ ਆ, ਬਾਜ਼ਾਰ ਵੀ ਸਾਡਾ ਗੋਲ ਆ ਐ।
ਹਾਂ, ਘੁੰਮ ਘੁੰਮ।
ਤੇ ਗੋਲ ਜਿੱਥੋਂ ਤੁਰੋਗੇ, ਜਿਵੇਂ ਆਪਣੀ ਗਲੀ ਦੇ ਮੱਥੇ ਤੁਰੋਗੇ, ਗੋਲ ਘੁੰਮ ਕੇ ਉੱਤੋਂ ਦੀ ਸਾਰਾ ਬਾਜ਼ਾਰ ਤੇ ਫਿਰ ਆਪਣੀ ਗਲੀ ਕੋਲ ਆ ਆ ਖੜੋਗੇ। ਤੇ ਇੱਦਾਂ ਦਾ ਸਾਡਾ ਪਿੰਡ ਆ। ਤੇ ਮੈਂ ਸੁਣਨ ਚ ਆਇਆ ਹੋਇਆ, ਕਹਿੰਦੇ ਵੀ ਚੰਡੀਗੜ੍ਹ ਦਾ ਇੰਜੀਨੀਅਰ ਸੀਗਾ ਜਿਹਨੇ ਕਿ ਨਕਸ਼ਾ ਤਿਆਰ ਕੀਤਾ ਸੀ। ਇੱਕ ਸਿਰਫ ਸਾਡਾ ਪਿੰਡ ਹੀ ਆ ਜਿਹੜਾ ਗੋਲ ਆ ਸਾਰਾ, ਕੋਈ ਗਲੀ ਹੈ। ਤੇ ਜੇ ਤੁਸੀਂ ਮੰਨ ਕੇ ਚੱਲੋ ਥੱਲੜੇ ਵਾਲੇ ਫਿਰਨੀ ਤੋਂ ਅੰਦਰ ਅਹ ਵੜੋਗੇ, ਬਾਜ਼ਾਰ 'ਚ ਨਿਕਲ ਜੂਗੀ, ਬਾਜ਼ਾਰੋਂ ਨਿਕਲੋਗੇ ਤੇ ਥੱਲੇ ਵਾਲੀ ਹੈ।
ਪਰ ਇੱਕ ਗੱਲ ਵਧੀਆ ਨਾ, ਘੁੰਮ ਤੇ ਨਹੀਂ ਸਕਦਾ ਬੰਦਾ ਕੋਈ। ਘੁੰਮ ਤੇ ਨਹੀਂ ਸਕਦਾ।
ਹਾਂ, ਘੁੰਮਦਾ ਨਹੀਂ ਬੰਦਾ, ਕਿਉਂਕਿ ਹਰੇਕ ਸਾਡੇ ਗਲੀ ਬੰਦ ਨਹੀਂ ਹੁੰਦੀ ਪਿੰਡ ਦੇ ਵਿੱਚ, ਕੋਈ ਵੀ ਗਲੀ ਬੰਦ ਨਾ ਹੋਊਗੀ।
ਹਾਂ, ਘੁੰਮ ਘੁਮਾ ਕੇ ਉੱਥੇ ਹੀ ਬੰਦਾ।
ਜੇ ਮੰਨ ਕੇ ਚਲੋ ਬਾਜ਼ਾਰ ਚੋਂ ਤੁਸੀਂ ਗਲੀ ਚੋਂ ਗਲੀ 'ਚ ਵੜ ਕੇ ਥੱਲੇ ਵਾਲੀ ਫਿਰਨੀ ਤੇ ਨਿਕਲ ਜਾਓਗੇ, ਫਿਰਨੀ ਤੋਂ ਵੜ ਜਾਓਗੇ ਗਲੀ 'ਚ, ਬਾਜ਼ਾਰ 'ਚ ਨਿਕਲ ਜਾਓਗੇ। ਜਾਣੀ ਕਿ ਵੀ ਸਾਰੀਆਂ ਗਲੀਆਂ ਅਟੈਚ ਆ ਬਾਜ਼ਾਰ ਨੂੰ। ਤੇ ਚਲੋ ਠੀਕ ਹੈ ਜੀ, ਕੱਲ੍ਹ ਨੂੰ ਆਪਾਂ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ।
ਵਾਹਿਗੁਰੂ ਓ ਵਾਹਿਗੁਰੂ ਬਾਬਾ ਬਾ।
ਹਾਂ, ਵਾਹਿਗੁਰੂ ਜੀ।
ਜਪਨੂੰ ਆਪੇ ਬੋਲੀ ਜੇ।
ਵਾਹਿਗੁਰੂ ਜੀ।
ਹੁਣ ਨਹੀਂ ਬੋਲੇਗੀ।